Hello viewers, welcome to all. ਦੋਸਤੋ, ਅੱਜ ਫਿਰ ਆਪਾਂ ਸਟੇਟ ਬੈਂਕ ਦੀਆਂ ਕੁਝ ਸਰਵਿਸਿਜ਼ ਬਾਰੇ ਗੱਲ ਕਰਾਂਗੇ, ਜਿਵੇਂ ਕਿ ਅਸੀਂ ਮਿਨੀ ਸਟੇਟਮੈਂਟ ਕਿਵੇਂ ਚੈੱਕ ਕਰ ਸਕਦੇ ਹਾਂ ਅਤੇ ਬੈਲੈਂਸ ਇਨਕੁਆਇਰੀ ਦੁਬਾਰਾ ਅਸੀਂ ਕਿਵੇਂ ਚੈੱਕ ਕਰ ਸਕਦੇ ਹਾਂ, ਉਹ ਡਿਟੇਲ ਵਿੱਚ ਗੱਲ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਅਪਡੇਟਸ ਮਿਲਦੀ ਰਹਿਣ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਅਸੀਂ ਬੈਲੈਂਸ ਇਨਕੁਆਇਰੀ ਕਿਵੇਂ ਕਰ ਸਕਦੇ ਹਾਂ ਆਪਣੇ ਫੋਨ ਤੋਂ। ਜਿਵੇਂ ਕਿ ਪਿਛਲੀ ਵੀਡੀਓ 'ਚ ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕੀਤੀ ਸੀ, ਅਸੀਂ ਮੋਬਾਈਲ ਨੰਬਰ ਕਿਵੇਂ ਰਜਿਸਟਰ ਕਰਨਾ, ਉਸ ਤੋਂ ਬਾਅਦ ਮਿਨੀ ਸਟੇਟਮੈਂਟ ਅਸੀਂ ਕਿਵੇਂ ਦੇਖ ਸਕਦੇ ਹਾਂ ਅਤੇ ਚੈੱਕ ਬੁੱਕ ਰਿਕੁਐਸਟ। ਮੰਨ ਲਓ ਸਪੋਜ਼ ਅਸੀਂ ਬੈਂਕ ਨਹੀਂ ਵਿਜ਼ਿਟ ਕਰਨਾ ਤੇ ਅਸੀਂ ਘਰ ਬੈਠੇ ਹੀ ਕਿਵੇਂ ਚੈੱਕ ਬੁੱਕ ਦੀ ਬੇਨਤੀ ਦੇ ਸਕਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਬੈਲੈਂਸ ਇਨਕੁਆਇਰੀ ਦੀ। ਬੈਲੈਂਸ ਇਨਕੁਆਇਰੀ ਲਈ ਤੁਸੀਂ ਕੁਝ ਨਹੀਂ ਕਰਨਾ ਦੋਸਤੋ, ਸਿਰਫ ਤੁਸੀਂ ਮਿਸ ਕਾਲ ਦੇ ਸਕਦੇ ਹੋ ਇਸ ਨੰਬਰ ਪਰ 92237556 ਤੇ, ਜਾਂ ਤੁਸੀਂ ਮੈਸੇਜ ਭੇਜ ਸਕਦੇ ਹੋ। ਕੈਪੀਟਲ ਲੈਟਰ ਦੇ ਵਿੱਚ ਇਨਬਾਕਸ ਵਿੱਚ ਲਿਖਣਾ BAL space BAL ਲਿਖ ਕੇ ਤੁਸੀਂ ਬਸ ਇਸ ਮੈਸੇਜ ਨੂੰ ਜਸਟ ਸੈਂਡ ਕਰਨਾ 92237556 ਤੇ, ਅਤੇ ਮੈਸੇਜ ਜਦੋਂ ਤੁਸੀਂ ਭੇਜੋਗੇ, ਵਿਦਨ ਫਿਊ ਮਿੰਟਸ ਹੀ ਤੁਹਾਡੇ ਫੋਨ ਦੇ ਉੱਤੇ ਜੋ ਜੋ ਵੀ ਅਕਾਊਂਟ ਬੈਲੈਂਸ ਹੋਊਗਾ, ਮੈਸੇਜ ਤੁਹਾਡੇ ਮੋਬਾਈਲ ਉੱਪਰ ਆ ਜਾਵੇਗਾ, ਜੇਕਰ ਤੁਹਾਡਾ ਮੋਬਾਈਲ ਨੰਬਰ ਰਜਿਸਟਰਡ ਹੈ ਤਾਂ। ਉਸ ਤੋਂ ਮਿਨੀ ਸਟੇਟਮੈਂਟ ਅਸੀਂ ਕਿਵੇਂ ਚੈੱਕ ਕਰਾਂਗੇ? ਮਿਨੀ ਸਟੇਟਮੈਂਟ ਦੇ ਲਈ ਸਾਨੂੰ ਫਿਰ ਇੱਕ ਮੈਸੇਜ ਭੇਜਣਾ ਹੋਵੇਗਾ, ਜਿਹਦੇ ਨਾਲ ਅਸੀਂ ਲਾਸਟ 5 ਟ੍ਰਾਂਜੈਕਸ਼ਨਾਂ ਚੈੱਕ ਕਰ ਸਕਦੇ ਹਾਂ, ਅਸੀਂ ਕੀ ਕਿਹੜੀਆਂ ਕੀਤੀਆਂ ਸਨ। ਮਿਸ ਕਾਲ ਵੀ ਦੇ ਸਕਦੇ ਹੋ ਅਤੇ ਮੈਸੇਜ ਵੀ ਭੇਜ ਸਕਦੇ ਹੋ। ਮਿਸ ਕਾਲ ਦੇ ਲਈ ਉਹੀ ਨੰਬਰ ਹੈ ਦੋਸਤੋ, 92238556। ਇਹ ਨੰਬਰ ਚੇਂਜ ਹੋ ਗਿਆ, 92238556। ਦੋਸਤੋ, ਇਹ ਤੁਸੀਂ ਧਿਆਨ ਨਾਲ ਨੋਟ ਕਰ ਲੈਣਾ ਅਤੇ ਜੇ ਤੁਸੀਂ SMS ਰਾਹੀਂ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੋਬਾਈਲ ਦਾ ਇਨਬਾਕਸ ਓਪਨ ਕਰਨਾ, ਕੈਪੀਟਲ ਲੈਟਰ ਵਿੱਚ ਤੁਸੀਂ ਲਿਖਣਾ MSTMT ਅਤੇ ਇਹਨੂੰ ਤੁਸੀਂ ਭੇਜ ਦੇਣਾ 92238556 ਤੇ। ਜਿਵੇਂ ਹੀ ਤੁਸੀਂ ਸੈਂਡ ਕਰੋਗੇ ਮੈਸੇਜ, ਆਫਟਰ ਫਿਊ ਮਿੰਟ ਹੀ ਤੁਹਾਡੇ ਮੋਬਾਈਲ ਦੇ ਉੱਪਰ ਇੱਕ ਮੈਸੇਜ ਪੌਪ ਅਪ ਆ ਜਾਵੇਗਾ ਮਿਨੀ ਸਟੇਟਮੈਂਟ ਦਾ ਲਾਸਟ 5 ਟ੍ਰਾਂਜੈਕਸ਼ਨ ਵਾਲਾ। ਇਸ ਤੋਂ ਬਾਅਦ ਦੋਸਤੋ, ਚੈੱਕ ਬੁੱਕ ਰਿਕੁਐਸਟ ਅਸੀਂ ਕਿਵੇਂ ਕਰਨੀ ਆ? ਬਾਈ ਮੈਸੇਜ। ਜੇਕਰ ਅਸੀਂ ਬ੍ਰਾਂਚ ਵਿਜ਼ਿਟ ਨਹੀਂ ਕਰਨਾ, ਤੁਹਾਡਾ ਮੋਬਾਈਲ ਨੰਬਰ ਰਜਿਸਟਰਡ ਆ, ਤਾਂ ਤੁਸੀਂ ਮੋਬਾਈਲ ਦਾ ਇਨਬਾਕਸ ਓਪਨ ਕਰਨਾ ਅਤੇ ਕੈਪੀਟਲ ਲੈਟਰ ਵਿੱਚ ਟਾਈਪ ਕਰਨਾ CHQRUK REQ, sorry, CHQREQ ਅਤੇ ਇਹਨੂੰ ਤੁਸੀਂ ਸੈਂਡ ਕਰਨਾ ਮੈਸੇਜ ਨੂੰ 92235558 ਤੇ। ਇਹ ਤਿੰਨੋਂ ਨੰਬਰ ਡਿਫਰੈਂਟ ਨੇ ਦੋਸਤੋ, ਬੜੇ ਧਿਆਨ ਨਾਲ ਤੁਸੀਂ ਇਹ ਸੈਂਡ ਕਰਨੇ ਆ ਮੈਸੇਜ, ਧਿਆਨ ਨਾਲ ਹੀ ਤੁਸੀਂ ਮੋਬਾਈਲ, ਸੌਰੀ, ਇਹ ਨੰਬਰ ਚੈੱਕ ਕਰਨ ਤੋਂ ਬਾਅਦ।
ਜਿਵੇਂ ਤੁਸੀਂ ਚੈੱਕ ਬੁੱਕ ਲਈ ਰਿਕੁਐਸਟ ਕਰੋਗੇ, 2 ਘੰਟੇ ਦੇ ਵਿੱਚ ਤੁਹਾਡੇ ਮੋਬਾਈਲ ਦੇ ਉੱਪਰ ਇੱਕ ਮੈਸੇਜ ਆ ਜਾਵੇਗਾ, ਜਿਹਨੂੰ ਵੀ ਤੁਸੀਂ ਡਿਲੀਟ ਨਹੀਂ ਕਰਨਾ, ਉਹ ਫਰਦਰ ਤੁਸੀਂ ਯੂਜ਼ ਕਰ ਸਕਦੇ ਹੋ ਚੈੱਕ ਬੁੱਕ ਦਾ ਸਟੇਟਸ ਜਾਣਨ ਵਾਸਤੇ। ਠੀਕ ਹੈ ਦੋਸਤੋ, ਇਹ ਸੀ procedure account balance, mini statement ਅਤੇ cheque book request State Bank ਦੀ ਅਸੀਂ ਕਿਵੇਂ ਕਰ ਸਕਦੇ ਹਾਂ ਇਹ ਸਾਰੇ ਕੰਮ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਵੇਗੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮੇਰੇ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨਾਲ ਜੁੜੇ ਰਹਿਣਾ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you very much.